ਸਖਬਾਲ ਸਿੰਘ ਕਹਦੇ ਹੋਣਾ ਦੀ ਜਮਾਨਤ ਨਾਲ ਜੁੜੀ ਹੋਈ ਖਬਰ ਅੱਜ ਤੁਸੀਂ ਦੇਖਦੇ ਹੋ ਸਾਡੇ ਜੜੇ ਉਹਨਾਂ ਨੇ ਕਹਿ ਦਿੱ ਕਿ ਮੈਂ ਮੇਦੀ ਪਹਿਲਾਂ ਹੀ ਜਮਾਨਤ ਜਿਹੜੀ ਹੋਈ ਹੋਈ ਆ ਤੇ ਮੈਨੂੰ ਹੁਣ ਕੋਈ ਜਮਾਨਤ ਦੀ ਜਿਹੜੀ ਲੋੜ ਨਹੀਂ ਸੀਗੀ ਅੱਜ ਉਹਨਾਂ ਨੇ ਇੱਕ ਹੋਰ ਅੱਗੇ ਪੋਲਿਟੀਕਲ ਪਾਰਟੀਆਂ ਨੂੰ ਤੋਂ ਜੋ ਬੋਲਦੇ ਹੀ ਸਭ ਨੂੰ ਪਤਾ ਹੈ ਅੱਜ ਮੀਡੀਆ ਨੂੰ ਵੀ ਉਹਨਾਂ ਨੇ ਵੱਡੇ ਹਿੱਸੇ ਨੂੰ ਕਿਹਾ ਜੀ ਬਕਾਓ ਮੀਡੀਆ ਇਹ ਗਲਤ ਖਬਰਾਂ ਲਾਦੇ ਜੀ ਮੈਂ ਇਹਨਾਂ ਦੇ ਖਿਲਾਫ ਬੱਲੇ ਜਿਹੜਾ ਉਹ ਕੇਸ ਕਰੂੰਗਾ ਜੀ ਕਈ ਗੱਲਾਂ ਉਹਨਾਂ ਦੇ ਕਈਆਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਅਸੀਂ ਜਿਹੜਾ ਸਰਕਾਰ ਜਿਹੜੀ ਹੈ ਅਸੀਂ ਇਹਦਾ ਕੋਈ ਕੋਈ ਅਸੀਂ ਹਿੱਸੇਦਾਰ ਨਹੀਂ ਉਹਨਾਂ ਦੀ ਗੱਲ ਦੇ ਅਸੀਂ ਨਾ ਕੋਈ ਕਾਰਵਾਈ ਕੀਤੀ ਉਹੋ ਹੀ ਸਭ ਤੋਂ ਜ਼ਿਆਦਾ ਜਿਹੜੀ ਮਜ਼ੇ ਦੀ ਗੱਲ ਹੈ ਕਿ ਜਿਸ ਦਿਨ ਦਾ ਉਹਨਾਂ ਦਾ ਸਾਬਕਾ ਸਕਿਉਰਿਟੀ ਅਫਸਰ ਜਿਹੜਾ ਫੜਿਆ ਗਿਆ ਸਰਦਾਰ ਜੋਗਾ ਸਿੰਘ ਹੋਣੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜਾ ਸਰਦਾਰ ਸਖਬਾਲ ਸਿੰਘ ਖੈਰੇ ਹੋਣੀ ਤੱਲੋ ਮੱਛੀ ਪਤਾ ਨਹੀਂ ਕਿਉਂ ਹੋਏ ਪਏ ਆ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਹੀ ਜਿਹੜੀ ਭੜਦਰ ਬੱਤੀ ਪਈ ਆ ਜਿਹੜਾ ਉਹ ਪਿਛਲੇ 5-6 ਦਿਨ ਤੋਂ ਜਦਨ ਤੋਂ ਵੀ ਜੋਗਾ ਸਿੰਘ ਨਾਲ ਦੀ ਗਫਤਾਰੀ ਹੋਈ ਆ ਉਸ ਦਿਨ ਤੋਂ ਹੀ ਉਹ ਆਪ ਹੀ ਆਪਣੀਆਂ ਕਹਾਣੀਆਂ ਆਪ ਹੀ ਆਪਣੀਆਂ ਚੀਜ਼ਾਂ ਹੱਲੇ ਅਸੀਂ ਕੋਈ ਇਦਾਂ ਦੀ ਚੀਜ਼ ਦਾ ਕਹੀ ਆ ਨਾ ਕਾਂਗੇ ਕਿਉਂਕਿ ਕੇਸ ਕੋਰਟ ਦੇ ਵਿੱਚ ਵੀ ਆ ਤੇ ਪੁਲਿਸ ਜਿਹੜੀ ਆ ਉਹ ਪਹਿਲਾਂ ਮੈਨੂੰ ਸਦਾ ਅੰਟੈਰੋਗਟ ਜਿਹੜੀ ਕਰ ਚੁੱਕੀ ਆ ਇਹ ਜਿਹੜੀ ਉਹਨਾਂ ਨੇ ਪਾਈ ਉਹਨਾਂ ਨੇ ਪਾਈ ਸੀਗੀ ਭਾਵੇਂ ਅਜ ਉਹਨਾਂ ਨੇ ਜਦੋਂ ਵਾਪਸ ਲਈਏ 23 ਦੇ ਵਿੱਚ ਕੇਸ ਜਿਹੜਾ ਉਹਨਾਂ ਦੇ ਖਿਲਾਫ ਇੱਕ ਇਨਕੁਆਰੀ ਜਿਹੜੀ ਪੈਂਡਿੰਗ ਸੀਗੀ ਉਦੇ ਬਹਾਨੇ ਉਹਨਾਂ ਨੇ ਪਾਈ ਐਕਚੁਅਲੀ ਡਰ ਉਹਨਾਂ ਨੂੰ ਜੋਗਾ ਸਿੰਘ ਵਾਲਾ ਸੀਗਾ ਕਿ ਜੋਗਾ ਸਿੰਘ ਵਾਲੇ ਮਾਮਲੇ 'ਚ ਜਿਹੜਾ ਉਹ ਮੈਨੂੰ ਦਵਾਦਾ ਜਿਹੜਾ ਕਿਤੇ ਮੇਰੀ ਗੁਫ਼ਤਾਦੀ ਨਾ ਪੈ ਜੇ ਡਰ ਉਹੀ ਹੈ ਸਰ ਉਹ ਕੀ ਕਹਿੰਦੇ ਉਹ ਆ ਕਿ ਪੁਰਾਣੇ ਵਜੂਦ ਕਹਿੰਦੇ ਸੀਗੇ ਕਿ ਚੋਦ ਦੀ ਦਾੜੀ ਦੇ ਵਿੱਚ ਤਿੰਕੇ ਵਾਲੀ ਗੱਲ ਹੈ ਕਿ ਨਾ ਕਿਸੇ ਨੇ ਪੁੱਛਿਆ ਨਾ ਕਿਸੇ ਨੇ ਕਿਛਿਆ ਆਪੇ ਹੀ ਪਟੀਸ਼ਨ ਪਾਲੀ ਆਪੇ ਹੀ ਵਾਪਸ ਲੈ ਲਈ ਆਪੇ ਸਟੋਰੀਆਂ ਬਣਾਉਂਤੀਆਂ ਕਿ ਮੈਂ ਜੀ ਵਕਾਊ মিডিਆ ਦੇ ਖਿਲਾਫ ਜਾਊਂਗਾ ਜੀ ਮੈਂ ਇਹਦੇ ਖਿਲਾਫ ਜਾਊਂਗਾ ਜੀ ਮੈਂ ਇਹਦੇ ਖਿਲਾਫ ਜਾਊਂਗਾ ਮੇਰਾ ਤੋਦਾਂ ਨੂੰ ਕਹਿਣਾ ਹੈ ਕਿ ਭਾਈ ਜਦੋਂ ਤੁਹਾਡੇ 'ਚ ਕੋਈ ਨੁਕਸ ਨਹੀਂ ਹੈ ਤੇ ਤੁਸੀਂ ਜੋਗਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇੰਨਾ ਤਰਲੋ ਮੱਚੀ ਕਿਉਂ ਹੈ ਜੀ ਮੈਨੂੰ ਇਹ ਲੱਗਦਾ ਕਿ ਕਿਤੇ ਦਾ ਕਿਤੇ ਉਹਨਾਂ ਨੂੰ ਇਹ ਡਰ ਹੈ ਉਹ ਤਾਈ ਕੋਰਦੇ ਗਏ ਕਿ ਮੈਂ ਗ੍ਰਿਫਤਾਰੀ ਮੈਂ ਗ੍ਰਿਫਤਾਰੀ ਤੋਂ ਬਚ ਲੀ ਆਪਣੀ ਬੇਲ ਜਿਹੜੀ ਕਦਾਲਾ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਪੁਰਾਣੀਆਂ ਜਿਹੜੀਆਂ ਫੋਨ ਕਾਲ ਔਰ ਕਾਰਡ ਜਿਹੜਾ ਜੋਗਾ ਸਿੰਘ ਦਾ ਉਹ ਸਭ ਨੂੰ ਪਤਾ ਹੈ ਤੁਸੀਂ ਪੁਰਾਣੇ ਕੇਸਾਂ ਬਾਰੇ ਜਾਣਦੇ ਹੋ ਪੁਰਾਣੇ ਕੇਸ ਜਿਹੜੇ ਉਹਨਾਂ ਤੇ ਹੋਏ ਆ ਉਹ ਸਦਾ ਕੋਈ ਜਾਣਦੇ ਹੋ ਸੋ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਡਰ ਹੈ ਆਪਣੇ ਆਪ ਚ ਡਰ ਹੈ ਆਪਣੇ ਆਪ ਚ ਉਹ ਡਰ ਹੈ ਉਹਨਾਂ ਦਾ ਹੋਰ ਕੋਈ ਗੱਲ ਨਹੀਂ ਹੈ ਉਹ ਜਿਹੜਾ ਡਰ ਹੈ ਕਿ ਉਹ ਮੇਰੇ ਮਤਲਬ ਜਿਹੜੇ ਸੁਰੱਖਿਆ ਅਫਸਰ ਫੜੇ ਗਏ ਆ ਪੁਰਾਣੇ ਉਹਨਾਂ ਨੇ ਪਤਾ ਦੀ ਕੀ ਕਹਿਤਾ ਹੋਊਗਾ ਕੀ ਉੱਥੇ ਬਿਆਨ ਦਿੱਤੇ ਹੋਣਗੇ ਕੀ ਸੱਚ ਹੋਊਗਾ ਇਹ ਕੋਸ਼ਿਸ਼ ਨਾ ਦੇ ਖਲਾਫ ਹੋ ਸਚਾਈ ਆਈ ਹੋਊਗੀ ਉਹਦੇਦੋ ਉਹਨਾਂ ਨੇ ਕੀਤਾ ਪਰ ਅਸੀਂ ਪੱਸੀ ਦੀ ਵੱਲ ਕੀਤਾ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਇਹ ਕੋਰਟ ਦੇ ਵਿੱਚ ਗਏ ਜਾਂ ਨਾ ਵਾਪਸ ਲਿਆ ਜਾਂ ਕੋਰਟ ਨੇ ਕੀ ਕਮੈਂਟ ਕੀਤੀ ਸਦਾ ਕੁਝ ਉਹਨਾਂ ਦਾ ਮਾਮਲਾ ਤੋਂ ਆਪਣੇ ਆਪ ਉਸ ਮਾਮਲੇ ਦੇ ਵਿੱਚ ਲੱਗੇ ਆ ਅਸੀਂ ਆਪਣੇ ਮਾਮਲੇ ਵਿੱਚ ਲੱਗੇ ਆ ਜਿੱਦਾਂ ਪੰਨੂ ਸਾਹਿਬ ਨੇ ਦੱਸਿਆ ਕਿ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡਾ ਸਿੱਧਾ ਜਿਹਾ ਇੱਕ ਫਾਰਮੂਲਾ ਹੈ ਕਿ ਜਿਹੜਾ ਵੀ ਬੰਦਾ ਛੋਟਾ ਆ ਵੱਡਾ ਆ ਵੱਡੇ ਤੋਂ ਵੱਡਾ ਆ ਜਿਹੜਾ ਵੀ ਬੰਦਾ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਨਸ਼ਿਆਂ ਨਾਲ ਸੰਬੰਧਤ ਹੈ ਜਾਂ ਜਿੰਨੇ ਨਸ਼ਿਆਂ ਦਾ ਕਾਰੋਬਾਰ ਕੀਤਾ ਹੈ ਜਿਹੜਾ ਨਸ਼ੇ ਮਾਫੀਆ ਦੇ ਨਾਲ ਗਲਕੇ ਕੰਮ ਕਰਦਾ ਵਿਆ ਉਹਦੇ ਖਿਲਾਫ ਸਾਡੀ ਕਮਿਟਮੈਂਟ ਆ ਪੰਜਾਬ ਦੇ ਲੋਕਾਂ ਨਾਲ ਵੀ ਉਹਦੇ ਖਿਲਾਫ ਜਿਹੜੀ ਕਾਰਵਾਈ ਕਰਾਂਗੇ ਉਸੇ ਤਹਰ ਤੀ ਕਾਰਵਾਈ ਕਰਾਂ ਪਰ ਇਸ ਕੇਸ ਦੇ ਵਿੱਚ ਮੈਂ ਤਾਂ ਦੇਖ ਕੇ ਦਾਨ ਹੋ ਗਿਆ ਕਿ ਕਿਦਾਂ ਸੋਸ਼ਲ ਮੀਡੀਆ ਦੇ ਉੱਤੇ ਆਪੇ ਹੀ ਪਾਈ ਜਾਂਦੇ ਆ ਕਿ ਆ ਮੈਂ ਤਾਂ ਜੀ ਆ ਜੀ ਇਦਾਂ ਜੀ ਆ ਮੀਡੀਆ ਇਦਾਂ ਕਰ ਰਿਹਾ ਜੀ ਇਦਾਂ ਕਰ ਰਿਹਾ ਅਸੀਂ ਆਪਣਾ ਸਿੱਧਾ ਸੱਦਾ ਜਿਹਾ ਕੰਮ ਕਰਦੇ ਹਾਂ ਜੇ ਜੋਗਾ ਸਿੰਘ ਉਹੜਾ ਨੇ ਕੋਈ ਸਟੇਟਮੈਂਟ ਦਿੱਤੀ ਹੋ ਜਾਂ ਉਹਨਾਂ ਦੀ ਸਟੇਟਮੈਂਟ ਆਊਗੀ ਜੇ ਉੱਤੇ ਕੋਈ ਕਾਰਵਾਈ ਹੁੰਦੀ ਆ ਕਦੀ ਹੁੰਦੀ ਉਹ ਤੇ ਅੱਗੇ ਅਗਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਕੀ ਹੁੰਦਾ ਪਦ ਜੋ ਕੁਛ ਵੀ ਹੈ ਆਪਣੇ ਦਲ ਦੇ ਵਜੋਂ ਹੀ ਖੈਰੇ ਉਹੜਾ ਨੇ ਬਲ ਜਿਹੜਾ ਹੈ ਸਾਦਾ ਬਲ ਕਟੜਾ ਕਦਮ ਜਿਹੜਾ ਉਹ ਕੀਤਾ ਸਾਦਾ ਜਿਹੜਾ ਉਹਨਾਂ ਨੇ ਇਹ ਡਰਾਮੇ ਬਾਜੀ ਜਿਹੜੀ ਆ ਉਹ ਕਾਦੇ ਆ ਲੋਕਾਂ ਨੂੰ ਦੱਸਣ ਵਾਸਤੇ ਜੀ ਬਿੰਨੋ ਸਰਕਾਰ ਇਦਾਂ ਕਰ ਦੇਣੀ ਚਾਹੁੰਦੀ ਇਦਾਂ ਕਰਨੀ ਚਾਹੁੰਦੀ ਆ ਸੋ ਸਾਡਾ ਇਦਾਂ ਦਾ ਕੋਈ ਅਦਾਦਾ ਨਹੀਂ ਹੈ ਸਾਡਾ ਇਹ ਆ ਕਿ ਉਹ ਆਲਰੇਡੀ ਇੱਕ ਵੱਡੇ ਕੇਸ ਦੇ ਦਾਦ ਉਹਨਾਂ ਦਾ ਨਾਂ ਜੁੜਿਆ ਪਿਆ ਆਲਰੇਡੀ ਉਹਨਾਂ ਨੇ ਜੇਲ੍ਹ ਕੱਟੀ ਆਲਰੇਡੀ ਉਹਨਾਂ ਦੀ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੋਂ ਪਹਿਲਾਂ ਬੇਲ ਹੋਈ ਆ ਆਲਰੇਡੀ ਇੱਕ ਕੇਸ ਉਹਨਾਂ ਦੇ ਖਿਲਾਫ ਸਟੈਂਡ ਕਰਦਾ ਜਿਹੜਾ ਕੇਸ ਚੱਲ ਰਿਹਾ ਹੈ ਇੱਕ ਕੱਲ ਕੇ ਸਾਨੂੰ ਕੋ ਬਹੁਤਾ ਇਹਦੇ ਤੇ ਕਹਿਨ ਦੀ ਲੋੜ ਦੀ ਜੋਗਾ ਸਿੰਘ ਉਹਨਾਂ ਨੇ ਕੀ ਕੀ ਕੁਝ ਕੀਤਾ ਕੀ ਕੀਤਾ ਕੀ ਨਹੀਂ ਕੀਤਾ ਉਹ ਜਦੋਂ ਪੂਰੀ ਜਾਂਚ ਆ ਜੂਗੀ ਸਾਹਮਣੇ ਉਸ ਤੋਂ ਬਾਅਦ ਜੋ ਵੀ ਹੋਊਗਾ ਉਹ ਕਾਰਵਾਈ ਜਿਹੜੀ ਆ ਜੇ ਕੁਝ ਸੰਬੰਧੀ ਹੋਊ ਕੇਸ ਤੇ ਵੀ ਬਣਦੀ ਹੋਊਗੀ ਤਾਂ ਕਾਰਵਾਈ ਤੇ ਲਾਜ਼ਮੀ ਹੋਊਗੀ ਉਹ ਤਾਂ ਉਹ ਤਾਂ ਉਹਨਾਂ ਦੀਆਂ ਸਟੇਟਮੈਂਟਾਂ ਕਿੱਦਾਂ ਨਹੀਂ ਆਉਂਦੀਆਂ ਉਹਨਾਂ ਦਾ ਕੀ ਰੋਲ ਆ ਕੀ ਨਹੀਂ ਰੋਲ ਉਹਨਾਂ ਨੇ ਕੀ ਕੀਤਾ ਇਹਨਾਂ ਨੇ ਕੀ ਕੀਤਾ ਉਹ ਸਾਰੀਆਂ ਚੀਜ਼ਾਂ ਪਹਿਲਾਂ ਆਲਰੇਡੀ ਬਾਹਰ ਆ ਚੁੱਕੀਆਂ ਇਸ ਬਾਰੇ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਸੀਗੇ ਕਿ ਸਾਡੀ ਕੋਈ ਮਨਸਾ ਜਿਹੜੀ ਆ ਉਹ ਇਦਾਂ ਨਹੀਂ ਹੈ ਇਹ ਆਪਣਿਆਂ ਵੀ ਸਦਾ ਕੁਝ ਕਰਦੇ ਆ ਆਪਣਿਆਂ ਵੀ ਲੱਗੇ ਆਹੀ ਤੇ ਆਪਣੇ ਕਾ